ਹਾਲਾਤਾਂ ਨੂੰ ਦੇਖਦੇ ਹੋਏ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹਿਆਂ ਨੂੰ ਜਿਹੜਾ ਫਲੱਡ ਅਫੈਕਟਡ ਕਰਕੇ ਪੂਰੀ ਸਟੇਟ ਨੂੰ ਘੋਸ਼ਿਤ ਕੀਤਾ ਗਿਆ, ਤਾਂ ਅਗਲੇ ਇਸ ਸੰਡੇ 7 ਤਰੀਕ ਤੱਕ ਪੰਜਾਬ ਦੇ ਸਾਰੇ ਵਿੱਦਿਅਕ ਅਦਾਰੇ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਉਹ ਸਰਕਾਰੀ ਹੈ, ਚਾਹੇ ਉਹ ਅਨਏਡਿਡ ਨੇ, ਏਡਿਡ ਨੇ, ਸਾਰੇ ਸਕੂਲਸ, ਕਾਲਜਿਸ, ਯੂਨੀਵਰਸਿਟੀਜ਼ ਪਲੱਸ ਜਿਹੜੇ ਹੈ ਪੋਲੀਟੈਕਨਿਕਸ ਪਲੱਸ ITIs, ਉਹ ਬੰਦ ਰਹਿਣਗੇ। ਦੂਜੀ ਗੱਲ ਇਹ ਹੈ ਕਿ ਜਿੱਥੇ ਜਿੱਥੇ ਜਿਹੜੇ ਸਾਡੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਬੱਚੇ ਬਾਹਰਲੇ ਸੂਬਿਆਂ ਤੋਂ ਜਾਂ ਪੰਜਾਬ ਤੋਂ ਹੋਸਟਲਾਂ 'ਚੋਂ ਰਹਿੰਦੇ ਆ, ਉਹਨਾਂ ਦੇ ਰਹਿਣ ਸਹਿਣ ਦਾ ਸਾਰਾ ਬੰਦੋਬਸਤ ਉਹਨਾਂ ਕਾਲਜਿਸ ਤੇ ਉਹਨਾਂ ਯੂਨੀਵਰਸਿਟੀਜ਼ ਦੀ ਐਡਮਿਨਿਸਟ੍ਰੇਸ਼ਨ ਦਾ ਹੋਊਗਾ। ਇੱਕ ਜਿਹੜਾ ਹੋਰ ਇੱਕ ਸਖਤ ਹਦਾਇਤ ਹੈ ਸਾਰੇ ਪ੍ਰਾਈਵੇਟ ਸਕੂਲਸ ਨੂੰ, ਬਹੁਤ ਸਾਰੀ ਕੰਪਲੇਂਟ ਆਉਂਦੀ ਹੈ ਕਿ ਜਦੋਂ ਛੁੱਟੀ ਦਾ ਮਤਲਬ ਹੁੰਦਾ ਕਿ ਸਕੂਲ ਬੰਦ ਹੈ, ਉਹਦੇ ਵਿੱਚ ਟੀਚਰਾਂ ਨੇ ਵੀ ਆਉਣਾ ਹੁੰਦਾ, ਬਹੁਤ ਸਾਰੇ ਟੀਚਰਾਂ ਨੂੰ ਉਹ ਧੱਕੇ ਨਾਲ ਬੁਲਾਉਂਦੇ ਨੇ। ਇਸ ਕਰਕੇ ਕੋਈ ਵੀ ਜਿਹੜਾ ਪ੍ਰਾਈਵੇਟ ਸਕੂਲ ਇੱਦਾਂ ਦੇ ਜਿਨ੍ਹਾਂ ਦੇ ਖਿਲਾਫ ਕੰਪਲੇਂਟਸ ਆਉਣਗੇ, ਉਹ ਵੀ ਲਵਾਂ। ਇਸ ਵਕਤ ਸਭ ਦੀ ਲੋੜ ਹੈ ਸਾਨੂੰ ਸਾਥ, ਜਿੱਥੇ ਤੱਕ ਕਿਤੇ ਉਹ ਫਲੱਡ ਰਿਲੀਫ ਦੇ ਕੰਮ ਲਈ ਬੁਲਾ ਰਹੇ ਉੱਥੇ ਠੀਕ ਹੈ, ਪਰ ਜਿਹੜਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਟੀਚਰਸ ਨੂੰ ਬੁਲਾ ਕੇ, ਪਹਿਲੇ ਟੀਚਰਸ ਦੀ ਵੀ ਜਾਨ ਜਿੰਨੀ ਸਾਡੇ ਬੱਚਿਆਂ ਦੀ ਜਾਨ ਆ ਉਨੀ, ਤੇ ਸਕੂਲ ਇੱਕ ਬਹੁਤ ਕਿਸੇ ਨਹੀਂ ਚਾਹੁੰਦੇ ਕਿਸੇ ਵੀ ਸਕੂਲ 'ਚ ਕੋਈ ਹਾਦਸਾ ਹੋਵੇ। ਲਗਾਤਾਰ ਬਰਸਾਤ ਦੇ ਨਾਲ ਇਮਾਰਤਾਂ ਵੀ ਕਮਜ਼ੋਰ ਹੋ ਜਾਂਦੀਆਂ ਤੇ ਜਦੋਂ ਤੱਕ ਇੱਕ ਇੱਕ ਸਕੂਲ ਚੈੱਕ ਨਹੀਂ ਹੁੰਦਾ, ਉਦੋਂ ਤੱਕ ਕਿਸੇ ਵੀ ਅਸੀਂ ਆਪਣੇ ਅਧਿਆਪਕ ਦੀ, ਆਪਣੇ ਬੱਚੇ ਦੀ ਜਾਂ ਉੱਥੇ ਕੰਮ ਕਰਨ ਵਾਲੇ mid day meal worker, peon, staff, clerk, ਕਿਸੇ ਦੀ ਵੀ ਜਾਨ ਅਸੀਂ ਜਿਹੜੀ ਖਤਰੇ 'ਚ ਨਹੀਂ ਪਾ ਸਕਦੇ। ਇਸ ਨੂੰ ਦੇਖਦੇ ਹੋਏ ਐਤਵਾਰ ਤੱਕ ਸਾਰੇ ਵਿੱਦਿਅਕ ਅਦਾਰੇ ਬੰਦ।
ਦੇ ਹਾਲਾਤ।
ਤੁਹਾਨੂੰ ਪਤਾ ਹੈ ਜੀ, ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਪੰਜਾਬ ਹੈ ਉਹ ਹੜ੍ਹਾਂ ਦੇ ਨਾਲ ਜਿਹੜਾ ਜੂਝ ਰਿਹਾ। ਇਹ ਸਭ ਤੋਂ ਹੁਣ ਤੱਕ ਦੇ ਪੰਜਾਬ ਦੀ ਹਿਸਟਰੀ ਸਭ ਤੋਂ ਵਰਸਟ ਫਲੱਡਸ ਨੇ। ਸਾਡੇ ਇਲਾਕੇ ਦੇ ਵਿੱਚ ਵੀ ਪਹਿਲਾਂ ਰਾਵੀ ਦੀ ਮਾਰ ਸੀ, ਬਿਆਸ ਦੀ ਮਾਰ ਸੀ, ਹੁਣ ਜਿਹੜੀ ਹੈ ਸਤਲੁਜ ਦੀ ਵੀ ਮਾਰ ਹੈ। ਕਿਉਂਕਿ ਅੱਜ ਸਵੇਰੇ ਵੀ ਜੋ ਬਹੁਤ ਜ਼ਿਆਦਾ ਬਰਸਾਤ ਹੋਈ, ਉਹਦੇ ਨਾਲ ਭਾਖੜੇ ਜਿਹੜਾ ਲੈਵਲ ਉਹ 1678 ਫੁੱਟ ਤੋਂ ਵੀ ਉੱਤੇ ਜਾ ਚੁੱਕਿਆ ਤੇ ਸਿਰਫ ਜਿਹੜਾ ਹੈ ਲਗਭਗ 1.75 ਫੁੱਟ ਆਪਣੇ ਖਤਰੇ ਦੇ ਨਿਸ਼ਾਨ ਤੋਂ ਰਹਿ ਗਏ। ਉਹਨੂੰ ਦੇਖਦੇ ਹੋਏ ਸਵੇਰੇ ਅਸੀਂ ਕੰਟਰੋਲਡ ਰਿਲੀਜ਼ਿਸ ਜਿਹੜੇ ਆ, ਇਹਦੇ ਵਿੱਚ ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਕੰਟਰੋਲਡ ਰਿਲੀਜ਼ ਦਾ ਮਤਲਬ ਹੁੰਦਾ ਕਿ ਪੂਰਾ ਕੰਟਰੋਲ ਕਰਕੇ ਉਹਨੂੰ ਰਿਲੀਜ਼ ਕਰ ਰਹੇ ਹਾਂ ਤਾਂ ਕਿ ਜਿਹੜਾ ਹੈ ਬਹੁਤ ਵੱਡੀ ਤਾਦਾਦ 'ਚ ਪਾਣੀ ਨਾ ਛੱਡਣਾ ਪਵੇ। 10,000 ਕਿਊਸਿਕ ਹੋਰ ਪਾਣੀ ਅਸੀਂ ਡਾਊਨ ਸਟਰੀਮ ਜਿਹੜਾ ਹੈ ਵਧਾਇਆ। ਇਹ ਵੀ ਜਿਹੜਾ 10,000 ਕਿਊਸਿਕ ਹੈ, ਇਹ ਵੀ ਕਿਸ਼ਤਾਂ 'ਚ 3000 ਕਿਊਸਿਕ, ਫਿਰ 9:30 ਵਜੇ 3000 ਵਧਾਇਆ, ਫਿਰ 10:30 ਵਜੇ, ਹੁਣ 11:30 ਵਜੇ 3000 ਹੋਰ ਆਊਗਾ, 2000 ਆਊਗਾ, ਫਿਰ 3000 ਆਊਗਾ, ਤਾਂ ਕਿ ਜਿਹੜਾ ਕੰਟਰੋਲਡ ਰਿਲੀਜ਼ਿਸ ਹੋਣ। ਆਮ ਲੋਕਾਂ ਨੂੰ ਕਿਊਸਿਕ ਦਾ ਮਤਲਬ ਨਹੀਂ ਸਮਝ ਹੁੰਦਾ। 10,000 ਕਿਊਸਿਕ ਦਾ ਭਾਵ ਇਹ ਹੈ ਕਿ ਜਿੱਥੇ ਦਰਿਆ ਖੁੱਲ੍ਹਾ ਹੈ, ਚੌੜਾ ਹੈ, ਉੱਥੇ 6 ਤੋਂ 7 ਇੰਚ ਪਾਣੀ ਦਾ ਲੈਵਲ ਵਧੂਗਾ ਤੇ ਜਿੱਥੇ ਕਿਤੇ ਤੰਗ ਹੈ ਉੱਥੇ 1 ਫੁੱਟ ਪਾਣੀ ਦਾ ਲੈਵਲ ਵਧੂਗਾ। ਇਹੀ ਬੇਨਤੀ ਹੈ ਖਾਸ ਕਰਕੇ ਸਾਡੇ ਇਲਾਕੇ 'ਚ ਜਿਹੜੀ ਦੌਲਾ ਬਰਾਦਰੀ ਹੈ, ਬੇਲਾ ਧਿਆਣੀ, ਮੌਜੋਵਾਲ, ਭਨਾਮ, ਭਲਾਣ, ਜੌਲ ਪਿੰਡ ਦੇ ਵਿੱਚ 10 ਗਰਾਈ, ਉਹਨਾਂ ਨੂੰ ਤੇ ਬੇਲੇ ਵਾਲੇ ਜਿਹੜੇ ਸਾਡੇ ਬੇਲੇ ਆ, ਉਹਨਾਂ ਦਾ ਜਿਹੜਾ ਹੈ ਕਨੈਕਟੀਵਿਟੀ ਇੱਥੇ ਕਾਫੀ ਹੈ। ਤੇ ਕੱਲ੍ਹ ਵੀ ਮੈਂ ਸੀਗਾ, ਹੁਣ ਵੀ ਇਹਨਾਂ ਪਿੰਡਾਂ 'ਚ ਹੀ ਹੋਵਾਂਗੇ। ਰਾਤ ਨੂੰ ਥੋੜ੍ਹਾ ਵਾਟਰ ਲੈਵਲ ਘਟਾ ਦਿੰਦੇ ਆ ਕਿਉਂਕਿ ਰਾਤ ਨੂੰ ਕਿਤੇ ਵੀ ਕੋਈ ਵੱਡਾ ਜਿਹੜਾ ਹਾਦਸਾ ਜਾਂ ਕੋਈ ਰੈਸਕਿਊ ਕੰਮ ਕਰਨਾ। ਹੁਣ ਜਿਹੜਾ ਦਿਨ ਦਾ ਲਾਹਾ ਲੈ ਕੇ ਅਸਲੀ ਜਿਹੜਾ ਚੈਲੰਜ ਇਹ ਹੈ ਕਿ ਹੋਰ ਬਰਸਾਤ ਨਾ ਹੋਵੇ ਤੇ ਜਿਹੜਾ ਡੈਮ ਦਾ ਇਨਫਲੋ ਹੈ ਉਹ ਇਸ ਵਕਤ 1 ਲੱਖ ਤੋਂ ਕਿਊਸਿਕ ਤੋਂ ਉੱਤੇ ਚੱਲ ਰਿਹਾ, ਉਹ ਘੱਟ ਜਾਵੇ, ਜਦ ਕਿ ਆਊਟਫਲੋ ਸਿਰਫ 75,000 ਹੈ, ਉਹ ਘੱਟ ਜਾਵੇ, ਵਰਖਾ ਨਾ ਮਿਲੇ, ਤਾਂ ਕਿ ਸਾਨੂੰ ਥੋੜ੍ਹਾ ਕੁਸ਼ਨ ਮਿਲ ਜਾਵੇ ਤੇ ਅਸੀਂ ਥੋੜ੍ਹਾ ਡੈਮ ਨੂੰ ਖਾਲੀ ਕਰ ਸਕੀਏ। ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਸਾਡੇ ਸਾਰੀ ਸਰਕਾਰ, ਪ੍ਰਸ਼ਾਸਨ, ਸਾਰੇ ਸਾਰੇ ਸਤਿਕਾਰਯੋਗ, ਬਹੁਤ ਸਭ ਦਾ ਸਾਥ ਮਿਲ ਰਿਹਾ। ਸਾਰੇ ਕਾਰ ਸੇਵਾ ਵਾਲੇ ਬਾਬਾ ਜੀ ਸਤਨਾਮ ਸਿੰਘ ਜੀ ਦਾ ਸਾਥ ਹੈ। ਡੇਰਾ ਬਿਆਸ ਤੋਂ ਵੀ ਜਿਹੜੀਆਂ ਹੈ 500 ਤਰਪਾਲਾਂ ਦੀ ਸੇਵਾ ਜਿਹੜੀ ਹੈ ਉਹ ਆ ਰਹੀ ਹੈ। ਸਾਡੇ ਇਲਾਕੇ ਦੇ ਸਾਰੇ ਜਿਹੜੇ ਡਾਕਟਰ ਸਾਹਿਬਾਨ ਨੇ, ਚਾਹੇ ਉਹ ਸਰਕਾਰੀ ਨੇ, ਇੱਥੋਂ ਤੱਕ ਕਿ ਪ੍ਰਾਈਵੇਟ ਹਸਪੀਟਲਸ ਨੇ ਆਪਣੀ ਸੇਵਾਵਾਂ ਆਫਰ ਕੀਤੀਆਂ ਨੇ ਕਿ ਕਿਸੇ ਵੀ ਸਥਿਤੀ ਦੇ ਵਿੱਚ ਸਾਡੇ ਕੋਲ ਤੁਸੀਂ ਭੇਜੋ। ਸਾਨੂੰ ਕਿਸੇ ਪਿੰਡਾਂ 'ਚ ਲੈ ਕੇ ਜਾਣਾ, ਅਸੀਂ ਜਾਣ ਨੂੰ ਹੈ। ਸਾਡੇ ਇੱਥੋਂ ਦੇ ਜੁਡੀਸ਼ੀਅਲ ਆਫੀਸਰਸ ਨੇ ਲੀਗਲ ਏਡ ਦੇ ਤੌਰ 'ਤੇ ਉਹਨੇ ਆਪਣੀ ਮਦਦ ਦਿੱਤੀ ਹੈ। ਹਰ ਜਿਹੜੀ ਹੈ ਯੂਥ ਕਲੱਬ ਸਾਡੇ ਮਦਦ ਕਰ ਰਿਹਾ, ਪਿੰਡਾਂ ਦੇ ਸਰਪੰਚ ਬਹੁਤ ਸ਼ਾਨਦਾਰ ਕੰਮ ਕਰ ਰਹੇ ਆ। ਸਭ ਦੇ ਸਾਥ ਨਾਲ ਪਿਛਲੇ 48 ਘੰਟੇ 'ਚ 20 ਤੋਂ ਵੱਧ ਜਗ੍ਹਾ ਤੇ ਨਹਿਰਾਂ ਦੇ ਬ੍ਰੀਚ ਸੀ, ਦਰਿਆਵਾਂ ਦੇ ਵਿੱਚ ਜਿਹੜਾ ਬੰਨ੍ਹ ਜਿਹੜੇ ਬੈਠ ਗਏ ਸੀ, ਡੰਗੇ ਟੁੱਟ ਗਏ ਸੀ, ਪਰ ਸਭ ਦੇ ਸਾਥ ਨਾਲ ਜਿਹੜਾ ਹੈ ਹਜੇ ਤੱਕ ਕੋਈ ਵੀ ਕਿਤੇ ਵੀ ਮੇਜਰ ਜਿਹੜਾ ਹੈ ਉਹ ਅਣਹੋਣੀ ਨਹੀਂ ਹੋਈ ਤੇ ਇੱਦਾਂ ਹੀ ਦਸ਼ਮੇਸ਼ ਪਿਤਾ ਕਿਰਪਾ ਰੱਖਣਗੇ, ਮਾਤਾ ਰਾਣੀ ਕਿਰਪਾ ਰੱਖਣ।